ਸਭ ਹੂੰ ਫੇਰ ਸਮੋ ਛਲ ਜੈ ਹੈ, ਗੋਪਾਲੈ ਸੋ ਅਬੈ ਗਹਿ ਲੀਜੈ। ਕੈਦ ਕੀਜੀਐ ਕੈ ਬਧ ਕੀਜੈ, ਤਨਕ ਭਨਕ ਜਬ ਤਿਨ ਸੁਨ ਪਾਈ, ਨਿਜ ਦਲ ਜਾਤ ਭਇਓ ਟਕ ਪਟਰਾਈ। ਮਦ ਭਾਰ ਛੰਦ। ਜਬ ਗਇਓ ਗੋਪਾਲ ਕੁਪਿਓ ਕਿਰਪਾਲ, ਹਿੰਮਤ ਹੁਸੈਨ ਜੁਮੈ ਲੁਝੈਨ, ਕਰ ਕੈ ਗੁਮਾਨ ਜੁਮੈ ਜਵਾਨ। ਬੱਜੇ ਤਬਲ ਦੁੰਦਬ ਦਬਲ, ਬੱਜੇ ਨਿਸ਼ਾਨ ਨੱਚੇ ਕਿਕਾਣ, ਬਾਹੈ ਤੜਾਕ ਉਠੈ ਕੜਾਕ। ਬੱਜੇ ਨਿਸੰਗ ਗੱਜੇ ਨਿਹੰਗ, ਛੁੱਟੈ ਕਿਰਪਾਨ ਲਿਟੈ ਜੁਆਨ। ਤੁਪਕ ਤੜਾਕ ਕੈਬਰ ਕੜਾਕ, ਸਹਿਥੀ ਸੜਾਕ। ਸਹਿਥੀ ਕਰਨਾ ਇੱਥੇ ਦਲਾਵਾਂ ਨਹੀਂ ਲਾਵਾਂ
ਸਹਿਤ ਇਕੱਠਾ। ਲਾ ਆ ਦਲਾਈਆਂ ਲਾ ਲਿਓ ਵੀਰ। ਸਹਿਥੀ ਸੇਥੀ ਹੋਣਾ ਇੱਥੇ ਲਿਖਿਆ ਹੋਇਆ।
ਸਹਿਥੀ ਸੜਾਕ ਛੋਹੀ ਛੜਾਕ, ਗੱਜੇ ਸੁਬੀਰ ਬੱਜੇ ਗਹੀਰ, ਵਿਚਰੇ ਨਿਹੰਗ ਜੈਸੇ ਪਲਾ ਪਿਲੰਗ। ਹੁੱਕੇ ਕਿਕਾਣ ਧੁੱਕੇ ਨਿਸ਼ਾਨ, ਬਾਹੈ ਤੜਾਕ ਝੱਲੇ ਚੜਾਕ। ਜੁਝੇ ਨਿਹੰਗ ਲਿਟੇ ਮਲੰਗ, ਖੁੱਲੇ ਕਿਸਾਰ ਜਨ ਜਟਾ ਧਾਰ।
ਕਸਾਰ ਪਾਠ ਇਕੱਠਾ ਹੀ ਹੈ। ਕਸਾਰ ਕੇਸਾਂ ਦਾ ਨਾਮ ਹੈ। ਜਿਵੇਂ ਜਟਾ ਧਾਰੀਆਂ ਸਾਧੂਆਂ ਦੇ ਹੁੰਦੇ ਆ, ਕੇਸ ਖੁੱਲ ਗਏ ਸੂਰਮਿਆਂ ਦੇ।
ਸੱਜੇ ਗੱਜ ਸੱਜੇ ਰਜਿੰਦਰ।
ਇੱਥੇ ਰਜਿੰਦਰ ਪਾਠ ਤਾਂ ਨਹੀਂ ਹੈ ਕਿਸੇ ਦੇ?
ਰਜਿੰਦਰ ਬਾਬਾ ਜੀ।
ਹੈਂ?
ਰਜਿੰਦਰ।
ਆ ਰਜਿੰਦਰ ਠੀਕ ਹੈ।
ਸੱਜੇ ਰਜਿੰਦਰ ਗੱਜੇ ਗਜਿੰਦਰ, ਉੱਤਰ ਖਾਨ ਲੈ ਲੈ ਕਮਾਨ।
ਉੱਤਰੇ ਖਾਨ।
ਇੱਥੇ ਉੱਤਰ ਲਾਮ ਲਾਉਣਾ।
ਹਾਂ।
ਉਤਰੇ ਖਾਨ ਲੈ ਲੈ ਕਮਾਨ। ਤ੍ਰਿਭੰਗੀ ਛੰਦ। ਕੁਪਿਓ ਕਿਰਪਾਲੰ ਸੱਜ ਮਰਾਲੰ, ਬਾਹ ਬਿਸਾਲੰ ਧਰ ਢਾਲੰ। ਧਾਏ ਸਭ ਸੂਰੰ ਰੂਪ ਕਰੂਰੰ, ਚਮਤਕ ਨੂਰੰ ਚਮਕਤ ਨੂਰੰ ਮੁਖ ਲਾਲੰ। ਲੈ ਲੈ ਸੋ ਕਿਰਪਾਣੰ ਬਾਨ ਕਮਾਨੰ।
ਨਾ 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 ਨਹੀਂ ਬੋਲਣਾ ਨੰਨਿਆ। ਲੈ ਲੈ ਸੋ ਕਿਰਪਾਨੰ ਬਾਣ ਕਮਾਨੰ।
ਲੈ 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 ਸੋ ਕਿਰਪਾਨੰ ਬਾਨ ਕਰਮਾਨ ਬਾਨ ਕਮਾਨੰ। ਸਜੇ ਜਵਾਨੰ ਤਨ ਤਤੰ, ਰਣ ਰੰਗ ਕਲੋਲੰ ਮਾਰਹੀ ਬੋਲੰ। ਜਨ ਗਜ ਡੋਲੰ ਬਨ ਮੱਤੰ। ਭੁਜੰਗ ਛੰਦ। ਤਬੈ ਕੋਪਿਅੰ ਕਾਂਗੜੇਸ਼ੰ ਕਟੋਚੰ, ਮੁਖੰ ਰਕਤ ਨੈਣੰ ਤਜੇ ਸਰਬ ਸੋਚੰ। ਉਤੈ ਉਠਿਅੰ ਖਾਨ ਖੇਤੰ ਖਤੰ।
ਹਾਂ, ਉੱਠੀਆਂ।
ਉਠਿਅੰ।
ਹਾਂ, ਬਿਹਾਰੀ ਲਾ ਲਓ ਠੱਠੇ ਨੂੰ ਵੀ।
ਉਤੈ ਉਠੀਆਂ ਖਾਨ ਖੇਤੰ ਖਤੰਗੰ ਮਨੋ ਬਿਹਚਰੇ ਬਿਹਚਰੇ ਮਨੋ ਬਿਹਚਰੇ ਮਾਸ ਹੇਤੰ ਪਿਲੰਗੰ ਬਜੀ ਭੇਰ ਪੁੰਕਾਰ।
ਹੂੰ ਹੂੰ ਕੀ ਮਾਸ
ਹੇਤੰ ਪਿਲੰਗੰ।
ਠੀਕ ਹੈ।
ਮਨੋ ਬਿਹਚਰੇ ਮਾਸ ਹੇਤੰ ਪਿਲੰਗੰ ਬਜੀ ਭੇਰ ਪੁੰਕਾਰ ਤੀਰੰ ਤੜਕੇ ਮਿਲੇ ਹੱਥ ਬਥੰ ਕਿਰਪਾਨੰ ਕੜਕੇ ਬਜੇ ਜੰਗ ਨੀਸਾਨ ਕੱਥੇ ਕਥੀਅੰ ਹੈਂ
ਹੂੰ ਕਥੀਰੰਗ।
ਕਥੀਰੰ ਇੱਥੇ ਜਈਆ ਰਾਰਾ ਪਾਉਣਾ।
ਹਾਂ। ਬਜੇ ਜੰਗ ਨਿਸ਼ਾਨ ਕੱਥੇ ਕਥੀਰੰਗ।
ਬਜੇ ਜੰਗ ਨੀਸਾਨ
ਹਾਂਜੀ, ਠਹਿਰ ਜੋ, ਠਹਿਰ ਜੋ। ਕੀ ਕਹਿੰਦੇ ਹੋ?
ਯਈਆ ਢਾਹ ਕੇ ਰਾਰੇ ਨੂੰ ਟਿੱਪੀ ਲਾ ਲੈਣੀ,
ਇਹ ਇੱਥੇ ਕਥੀਅੰਗ ਬਣਾਇਆ, ਕਥੀਰੰਗ ਰਾਰਾ ਵੀਰ ਇੱਥੇ ਜੱਜੇ ਦੇ ਥਾਂ ਮਿਲ।
ਰਾਰਾ ਪਾ ਕੇ। ਬਜੇ ਜੰਗ ਨੀਸਾਨ ਕੱਥੇ ਕਥੀਰੰ ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ ਉਠੈ ਟੋਪ ਟੂਕੰ ਗਰਜੈ ਪ੍ਰਹਾਰੇ ਗੁਰਜੈ ਪ੍ਰਹਾਰੇ ਰੁਲੇ ਲੁੱਥ ਜੁੱਥੰ ਗਿਰੇ ਬੀਰ ਮਾਰੇ ਪਰੈ ਕੱਤੀਆਂ ਘਾਤ ਨਿਰਘਾਤ ਬੀਰੰ ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ ਬਹੀ ਬਾਹੋ ਆਘਾਤ ਨਿਰਘਾਤ ਬਾਣੰ ਉਠੇ ਨਦ ਨਾਦੰ ਕੜਕੈ ਕਿਰਪਾਣੰ ਛਕੇ ਛੋਭ ਛਤਰੀ ਤਜੈ ਬਾਣ ਰਾਜੀ ਬਹੇ ਜਾਹੇ ਖਾਲੀ ਫਿਰੈ ਛੂਛ ਤਾਜੀ।
ਹਾਂ।
ਜੁਟੇ ਆਪ ਮੈਂ ਬੀਰ ਬੀਰੰ ਜੁਝਾਰੇ ਮਨੋ ਗੱਜ ਜੁਟੇ ਦੰਤਾਰੇ ਦੰਤਾਰੇ ਕਿਦੋ ਸਿੰਘ ਸੋ ਸਾਰਦੂਲੰ ਅਰੁਜੇ ਤਿਸੀ ਭਾਂਤ ਕਿਰਪਾਲ ਗੋਪਾਲ ਜੁਝੇ। ਹਰੀ ਸਿੰਘ ਧਾਇਓ ਤਹਾਂ ਏਕ ਬੀਰੰ ਸਹੇ ਦੇਹ ਆਪੰ ਭਲੀ ਭਾਂਤ ਤੀਰੰ ਮਹਾ ਕੋਪ ਕੈ ਬੀਰ ਬ੍ਰਿੰਦੰ ਸੰਘਾਰੇ।